Waheguru ਜੀ। ਗੁਰੂ ਗਰੀਬ ਨਵਾਜ਼। ਟਰੈਵਲ ਕਰੋ ਥੋੜਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰਿ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਕਾਂਖੀ ਏਕਾ ਦਰਸ਼ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਨਾਨਕ ਉਨ ਸੰਗ ਮੋਹਿ ਉਧਾਰੋ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਦਾ ਸੰਜੋਰ। ਯਾ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਇੱਕ ਜਗ੍ਹਾ ਸੈੱਟ ਕਰਦੀ ਹੁਣ ਦੀਵਾਨ ਦੇ ਵਿੱਚ, ਨਾਲ ਨਾਲ ਨਾ ਛੇੜੀ ਸਾਊਂਡ ਨੂੰ। ਹਰ ਸਿੰਚੈ ਸੁਦਾ ਸੰਜੋਰ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ। ਸ਼ਾਰਪ ਕਰੋ ਆਵਾਜ਼।
ਆਸਰਾ ਜੀ ਮੈਨੂੰ
ਸੈੱਟ ਕਰ ਦੇ ਮੇਰਾ ਵੀਰ।
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ।
ਜਿਹੜਾ ਜਿਹੜਾ ਮੇਨ ਮਾਈਕ ਹੈ, ਇਹਨੂੰ ਵੀ ਥੋੜਾ ਜਿਹਾ ਖੋਲ, ਇਹਦੀ ਟਰੈਵਲ ਕਰ ਥੋੜੀ ਜੀ, ਥੋੜਾ ਜਿਹਾ ਸ਼ਾਰਪ ਦੇ, ਥੋੜਾ ਜਿਹਾ ਹਾਲ ਕਰ, ਰਿਵਰਬ ਥੋੜੀ ਜੀ ਇੱਕ ਜਗ੍ਹਾ ਸੈੱਟ ਕਰ ਦੇ। ਜੇ ਬੇਸ ਦੀ ਆਵਾਜ਼ ਆਉਂਦੀ ਹੈ ਪਹਿਲਾਂ ਕਰ ਲੈ ਤੇ ਥੋੜੀ ਘੱਟ ਕਰ ਲੈ, ਹੌਲੀ ਹੌਲੀ ਐਦਾਂ ਕਰੀਦਾ ਕੰਮ। ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ।
ਪਹਿਲੇ ਪਹਿਲੇ ਹਿੱਸੇ 'ਚ ਦਾਸ, ਦੂਜੇ 'ਚ ਜਥਾ। ਆ ਜਿਹੜਾ ਮਾਈਆਂ ਵਾਲਾ ਮਾਈਕ ਹੈ, ਗੱਭੇ ਜਿਹੇ ਨੂੰ ਕਰ ਦਿਓ, ਖੜਾ ਹੀ ਕਰ ਦਿਓ ਬੇਸ਼ੱਕ। ਸਾਰੀਆਂ ਭੈਣਾਂ, ਕੋਈ ਵਾਂਝਾ ਨਾ ਰਵੇ। ਸੰਗਤ ਨੂੰ ਆਉਣ ਵਾਸਤੇ ਰਸਤਾ ਛੱਡ ਦਿਓ, ਥੋੜਾ ਥੋੜਾ ਨੇੜੇ ਹੋ ਜਾਓ। ਪਵਨ ਜੀ, ਤੁਸੀਂ ਵੀ ਇੱਧਰ ਨੂੰ ਹੋ ਜਾਓ ਪਿੱਛੇ ਨੂੰ, ਕਿਉਂਕਿ ਦੀਵਾਨ ਭਰਨਾ ਹੈ ਪੂਰਾ, ਸੰਗਤ ਨੇ ਆਉਣਾ, ਆਨੰਦ ਲੈਣਾ ਆਪਾਂ ਦੀਵਾਨ ਦਾ। ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ,
ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ
ਬੋਲਿਓ, ਮਾਈਕ ਕਰ ਲਓ ਨੇੜੇ, ਆਹ ਮਾਈਕ ਰੱਖੋ ਤੁਸੀਂ। ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ
ਚਰਨਾਂ ਦਾ।
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ ਆਸਰਾ ਜੀ, ਸਾਨੂੰ ਤੇਰੇ ਚਰਨਾਂ ਦਾ।
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ।
ਭੈਣਾਂ ਦੀ ਵਾਰੀ ਹੈ, ਬੋਲਿਓ। ਆਸਰਾ ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ।
ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕ।
ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਭੈਣ ਜੀ ਤੁਸੀਂ ਲਓ ਮਾਈਕ ਮੋਹਰੇ, ਇਹ ਤਾਂ ਬੋਲਦੀਆਂ ਨਹੀਂ ਕੁੜੀਆਂ। ਕੋਈ ਕਿਸੇ ਦਾ, ਸ਼ਾਬਾਸ਼। ਹਾਂ, ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ।
ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਹਾਂ ਤੂੰ ਹੀ ਮਾਲਕਾ।
ਬੋਲੋ।
ਮੇਰਾ ਇੱਕ ਜੀ ਹਾਂ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ।
ਕਿਸ ਦੇ ਦਰ ਜਾਵਾਂ ਜੀ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਛੱਡ ਕੇ ਦੁਆਰਾ ਤੇਰਾ।
ਕਿਸ ਦੇ ਦਰ ਜਾਵਾਂ ਜੀ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਛੱਡ ਕੇ ਦੁਆਰਾ ਤੇਰਾ।
ਕਿਸ ਦੇ ਦਰ, ਵਾਹ ਵਾਹ।
ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ,
ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ।
ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ।
ਮੇਨ ਮਾਈਕ ਕਰੋ। ਛੱਡ ਕੇ ਦੁਆਰਾ ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ।
ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ। ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ।
ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ,
ਆਪਣੀ ਭਗਤੀ ਲਾਏ।
ਸਗਲ ਦਵਾਰ ਕੋ ਛਾੜ ਕੇ
ਕਰੋ ਦਵਾਰ
ਬਾਹੇ ਗਏ ਕੀ ਲਾਜ ਅਸ।
ਗੋਬਿੰਦ ਦਾਸ ਤੁਹਾਰ।
ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਮਨ ਦੀ ਪੂਰਨ ਇਕਾਗਰਤਾ, ਰਸਨਾ ਦੀ ਪਵਿੱਤਰਤਾਈ ਵਾਸਤੇ ਗੱਜ ਕੇ ਬੋਲੋ, ਕੋਈ ਰਸਨਾ ਵਾਂਝੀ ਨਾ ਰਵੇ। ਬੁਲਾਓ ਫਤਿਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ waheguru ਜੀ ਕੀ ਫਤਿਹ।
ਸਤਿਗੁਰੂ ਜੀ ਦੀ ਬਹੁਤ ਵੱਡੀ ਬਖਸ਼ਿਸ਼ ਹੋਈ ਹੈ। ਸਰਦਾਰ ਸ਼੍ਰੀਮਾਨ ਹੁਸਨ ਚੰਦ ਜੀ ਦੇ ਗ੍ਰਹਿ ਭਾਗ ਲੱਗੇ ਹਨ। ਸਤਿਗੁਰ ਨੇ ਸੋਹਣਾ ਸਮਾਂ ਪਿਛਲੇ ਤਿੰਨ ਰੋਜ਼ ਤੋਂ ਬਖਸ਼ਿਆ ਹੈ। ਸਤਿਗੁਰ ਦੇ ਬੜੇ ਪਿਆਰ ਦੇ ਨਾਲ, ਬੜੇ ਸ਼ਰਧਾ ਤੇ ਸਤਿਕਾਰ ਦੇ ਨਾਲ ਸੇਵਕ ਪਰਿਵਾਰ ਨੇ ਬੇਨਤੀ ਕਰਕੇ, ਹੱਥ ਜੋੜ ਕੇ ਸਤਿਗੁਰ ਦੇ ਦਰ ਤੇ ਝੋਲੀ ਅੱਡ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜੋ ਵੀ ਸਾਡੇ ਕੁਛ ਹੈ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਸਾਰਾ ਕੁਛ ਤੇਰਾ। ਧੀਆਂ ਤੇਰੀਆਂ, ਪੁੱਤਰ ਤੇਰੇ, ਕਾਰੋਬਾਰ ਤੇਰੇ, ਜ਼ਮੀਨਾਂ ਤੇਰੀਆਂ, ਘਰ ਸੋਹਣੇ ਤੂੰ ਬਖਸ਼ਿਆ, ਸਾਡੇ 'ਚ ਹਿੰਮਤ ਨਹੀਂ ਸੀ। ਜੇ ਸਾਡੇ 'ਚ ਹਿੰਮਤ ਹੁੰਦੀ, ਜਦੋਂ ਅੱਤ ਦੀ ਗਰੀਬੀ 'ਚ ਦਿਨ ਕੱਟੇ ਸੀ, ਉਦੋਂ ਵੀ ਕੋਠੀਆਂ ਬਣਾ ਲੈਂਦੇ, ਉਦੋਂ ਵੀ ਸੋਹਣੇ ਘਰ ਬਣਾ ਲੈਂਦੇ, ਪਰ ਨਹੀਂ, ਤੇਰੀ ਬਖਸ਼ਿਸ਼, ਤੇਰੀ ਮਿਹਰ, ਤੇਰੀ ਕਿਰਪਾ ਦੇ ਨਾਲ ਇਹ ਸਮਾਂ ਬਖਸ਼ਿਸ਼ ਹੋਇਆ। ਆਹ ਮਾਈਕ ਦੀ ਆਵਾਜ਼ ਖੋਲੋ ਢੋਲਕ ਵਾਲੇ ਦੀ ਸਾਈਡ ਤੇ। ਆ ਕਿਹੜਾ ਮਾਈਕ ਲੱਗਿਆ ਵਾ? ਥੋੜੀ ਆਵਾਜ਼ ਨਹੀਂ ਚੱਕ ਰਿਹਾ ਮੋਬਾਈਲ ਦੀ, ਉਹ ਥੋੜੀ ਜਿਹੀ ਖੋਲ। ਹਾਂ, ਇਹਦੀ ਕਰਾ ਦਿਓ, ਕਰਿਓ। ਬੰਦ ਤਾਂ ਨਹੀਂ ਹੈ? ਬੋਲਦਾ ਨਹੀਂ ਹੈ, ਇਹ ਬੰਦ ਹੈ, ਇਹ ਬੰਦ ਹੈ।
ਹਾਂ, ਹੋਰ ਕਰਨੀ ਜੇ ਬੇਸ ਆਈ ਤਾਂ ਬੰਦ ਕਰ ਦਿਆ ਕਰੋ, ਕੋਈ ਗੱਲ ਨਹੀਂ, ਵਧਾ ਲਓ ਇਹਨੂੰ। ਸਤਿਗੁਰ ਨੇ ਮੁਬਾਰਕ ਸਮਾਂ ਬਖਸ਼ਿਆ ਹੈ, ਸਤਿਗੁਰ ਦੇ ਕਿਰਪਾ ਕੀਤੀ ਹੈ ਤੇ ਮਹਾਰਾਜ ਕੋਲ ਬੇਨਤੀ ਕੀਤੀ, ਤਰਲਾ ਪਾਇਆ, ਤਰਲਾ ਪਾਇਆ ਤੇ ਸਤਿਗੁਰ ਨੇ ਚਰਨ ਪਾਏ ਤੇ ਲਗਾਤਾਰ ਤਿੰਨ ਦਿਨ ਬੜੀ ਸ਼ਰਧਾ ਦੇ ਨਾਲ ਪਵਨ ਸੈਣੀ ਉਹਨਾਂ ਦੇ ਪਰਿਵਾਰ ਨੇ ਬੜੀ ਰੱਜ ਕੇ ਸੇਵਾ ਕੀਤੀ ਗੁਰੂ ਕੇ ਪਿਆਰਿਆਂ ਦੀ, ਸੰਗਤਾਂ ਦੀ ਰੱਜ ਕੇ ਸੇਵਾ ਕੀਤੀ। ਰਾਤੀ ਵੀ ਦੀਵਾਨ ਸਾਰੀ ਸੰਗਤ ਨੇ ਹਾਜ਼ਰੀ ਭਰੀ, ਆਨੰਦ ਮਾਣਿਆ, ਲੰਗਰ ਚੱਲੇ, ਬੜੀਆਂ ਬਖਸ਼ਿਸ਼ਾਂ, ਬੜੀਆਂ ਮਿਹਰਾਂ। ਅੱਜ ਤੀਜੇ ਦਿਨ ਦਾ ਤੇ ਆਖਰੀ ਸਮਾਗਮ ਹੈ। ਇਹਦੇ ਵਿੱਚ ਆਪਾਂ ਸਾਰੇ ਜਣੇ ਇੱਕ ਰਸ ਹੋ ਕੇ ਆਨੰਦ ਲੈਣ ਦਾ ਯਤਨ ਕਰੀਏ। ਇਹ ਜੀਵਨ ਦੀਆਂ ਘੜੀਆਂ ਸਤ ਸੰਗ ਦੇ ਵਿੱਚ ਬਹਿਣਾ ਬਹੁਤ ਵੱਡੇ ਕਰਮਾਂ ਦੀ ਨਿਸ਼ਾਨੀ ਹੈ। ਕਲਯੁਗ ਦਾ ਸਮਾਂ ਚੱਲਦਾ ਹੈ, ਕਲਯੁਗ ਦੇ ਵਿੱਚ ਵੱਡੇ ਲੋਕ ਪੁੰਨ ਕਰਦੇ ਆ, ਕੋਈ ਜ਼ਮੀਨਾਂ ਦਾਨ ਕਰਕੇ ਪੁੰਨ ਕਰਦਾ ਹੈ, ਕੋਈ ਕਿਸੇ ਤਰੀਕੇ ਨਾਲ ਪੁੰਨ ਕਰਦਾ ਹੈ, ਕੋਈ ਕਿਸੇ ਤਰੀਕੇ ਨਾਲ ਪੁੰਨ ਕਰਦਾ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਦੇ ਹਾਂ ਕਿ ਮੇਰੇ ਮਾਲਕ ਜੀ, ਕਲਯੁਗ ਦੇ ਵਿੱਚ ਸਭ ਤੋਂ ਵੱਡਾ ਪੁੰਨ ਕਿਹੜਾ ਹੈ, ਸਾਨੂੰ ਦੱਸੋ ਤੇ ਅਸੀਂ ਕਰੀਏ। ਤੇ ਮਹਾਰਾਜ ਕਹਿੰਦੇ ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ।
ਗਾਹੀ।
ਉਸ waheguru ਦੇ ਗੁਣਾਂ ਨੂੰ ਗਾਉਣਾ ਇਹ ਕਲਯੁਗ ਦੇ ਵਿੱਚ ਸਭ ਤੋਂ ਵੱਡਾ ਪੁੰਨ ਹੈ, ਸਭ ਤੋਂ ਵੱਡਾ ਪੁੰਨ ਸਤਿਗੁਰ ਦੇ ਗੁਣਾਂ ਨੂੰ ਗਾਉਣਾ। ਸਤਿਗੁਰ ਦੀ ਬਾਣੀ ਵੀ ਕਹਿੰਦੀ ਹੈ, ਪੜ੍ਹ ਲੈ gurbani ਨੂੰ ਮੇਰੇ ਵਡਭਾਗੀ ਮਨਾ, ਪੜ੍ਹ ਲੈ gurbani ਨੂੰ ਮੇਰੇ ਵਡਭਾਗੀ ਮਨਾ।
ਪੜ੍ਹ ਲੈ gurbani ਨੂੰ ਮੇਰੇ ਵਡਭਾਗੀ ਮਨਾ, ਪੜ੍ਹ ਲੈ gurbani ਨੂੰ ਮੇਰੇ ਵਡਭਾਗੀ ਮਨਾ।
gurbani ਨੂੰ ਵਡ ਭਾਗੀ ਮਨਾ, ਪੜ੍ਹ ਲੈ gurbani ਨੂੰ ਮੇਰੇ ਵੱਡ ਭਾਗੀ ਮਨਾ।
ਵਾਹ ਵਾਹ। ਪੜ੍ਹ ਲੈ gurbani ਨੂੰ ਮੇਰੇ ਵਡ ਭਾਗੀ ਮਨਾ, ਪੜ੍ਹ ਲੈ gurbani ਨੂੰ ਮੇਰੇ ਵਡ ਭਾਗੀ ਮਨਾ।
ਪੜ੍ਹ ਲੈ gurbani ਨੂੰ ਮੇਰੇ ਵੱਡ ਭਾਗੀ ਮਨਾ, ਪੜ੍ਹ ਲੈ gurbani ਨੂੰ ਮੇਰੇ ਵੱਡ ਭਾਗੀ ਮਨਾ, ਪੜ੍ਹ ਲੈ gurbani ਨੂੰ ਮੇਰੇ ਵੱਡ ਭਾਗੀ ਮਨਾ, ਪੜ੍ਹ ਲੈ gurbani ਨੂੰ ਮੇਰੇ ਵੱਡ ਭਾਗੀ ਮਨਾ।
ਭੈਣਾਂ ਬੋਲਣ, ਹਾਂ ਪੜ੍ਹ ਲੈ ਗੁਰ, ਆਹਾ। ਤੇਰਾ ਹੋਣਾ ਨਹੀਂ ਓ ਪਾਰ ਉਤਾਰਾ, ਸਤਿਗੁਰ ਪੂਰਿਆਂ ਬਿਨਾ। ਤੇਰਾ ਹੋਣਾ ਨਹੀਂ ਓ ਪਾਰ ਉਤਾਰਾ, ਸਤਿਗੁਰ ਪੂਰਿਆਂ ਬਿਨਾ।
ਤੇਰਾ ਹੋਣਾ ਨਹੀਂਓ ਪਾਰ ਉਤਾਰਾ, ਸਤਿਗੁਰ ਪੂਰਿਆਂ ਬਿਨਾ। ਤੇਰਾ ਹੋਣਾ ਨਹੀਂਓ ਪਾਰ ਉਤਾਰਾ, ਸਤਿਗੁਰ ਪੂਰਿਆਂ ਬਿਨਾ।
ਤੇਰਾ ਹੋਣਾ ਨਹੀਂ ਓ।
ਉਤਾਰਾ ਸਤਿਗੁਰ ਪੂਰਿਆਂ ਬਿਨਾ।
ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਕਲਗੀਧਰ ਨੇ ਬਾਲ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਜਨਮ ਲਿਆ, ਅਵਤਾਰ ਧਾਰਿਆ। ਥੋੜਾ ਸਮਾਂ ਪਟਨੇ ਦੀ ਧਰਤੀ ਤੇ ਰਹੇ, ਰਾਜੇ ਪੰਡਤ ਸ਼ਿਵਦੱਤ ਵਰਗਿਆਂ ਨੂੰ ਗਿਆਨ ਕਰਾ ਦਿੱਤਾ। ਉੱਥੇ ਹੀ ਬੇਅੰਤ ਸਤਿਗੁਰਾਂ ਨੇ ਬਖਸ਼ਿਸ਼ਾਂ ਮਿਹਰਾਂ ਵਰਤਾਈਆਂ। ਉੱਥੇ ਇੱਕ ਰਾਣੀ ਹੈ ਮੈਣੀ, ਜਿਹਦੇ ਘਰੇ ਕੋਈ ਔਲਾਦ ਨਹੀਂ ਹੈਗੀ। ਕਿਸੇ ਨੇ ਮੈਣੀ ਨੂੰ ਕਿਹਾ, ਮੈਣੀ ਉਹ ਪੰਡਤ ਸ਼ਿਵਦੱਤ ਕੋਲ ਜਾ, ਉਹ ਤੇਰਾ ਟੇਵਾ ਲਾਵੇ, ਉਹ ਤੇਰੀ ਅਰਦਾਸ ਕਰੇ ਤੇ ਤੇਰੇ ਘਰ ਪੁੱਤਰ ਹੋ ਜਾਏਗਾ। ਪੰਡਤ ਸ਼ਿਵਦੱਤ ਕੋਲ ਰਾਣੀ ਮੈਣੀ ਜਾਂਦੀ ਹੈ, ਕਹਿੰਦੀ ਪੰਡਤ ਜੀ ਮੇਰੇ ਤੇ ਕਿਰਪਾ ਕਰੋ, ਮੇਰਾ ਕੋਈ ਟੇਵਾ ਲਾਓ, ਦੱਸੋ ਮੇਰੇ ਦਿਨ ਕਦੋਂ ਫਿਰਨਗੇ, ਮੇਰੇ ਘਰੇ ਵੀ ਕੋਈ ਔਲਾਦ ਆਵੇ।
ਪੰਡਤ ਸ਼ਿਵਦੱਤ ਕਹਿੰਦਾ, ਜਦੋਂ ਤੱਕ ਮੈਨੂੰ ਬਾਲ ਗੋਬਿੰਦ ਰਾਏ ਦੇ ਦਰਸ਼ਨ ਨਹੀਂ ਸੀ ਹੋਏ, ਮੈਂ ਟੇਵੇ ਲਾਉਂਦਾ ਸੀ। ਅੱਜ ਮੈਂ ਟੇਵੇ ਲਾਣੇ ਬੰਦ ਕਰ ਦਿੱਤੇ, ਕਿਉਂਕਿ ਮੈਨੂੰ ਪੂਰੇ ਸਤਿਗੁਰ ਦੇ ਦੀਦਾਰ ਹੋ ਗਏ। ਕਿਹਦੇ? ਬਾਲ ਗੋਬਿੰਦ ਰਾਏ ਦੇ। ਕਿੱਥੇ ਮਿਲਣਗੇ? ਕਹਿੰਦਾ ਮੈਂ ਵੀ ਕਿਤੇ ਲੱਭਣ ਨਹੀਂ ਸੀ ਗਿਆ, ਮੈਂ ਇੱਥੇ ਬੈਠਾ ਹੀ ਚੇਤੇ ਕਰਦਾ ਸੀ। ਉਹ ਮੇਰੀ ਗੋਦੀ ਚ ਆ ਕੇ ਬਹਿ ਗਏ, ਮੈਨੂੰ ਕਹਿੰਦੇ ਪੰਡਤ ਜੀ ਅੱਖਾਂ ਖੋਲ ਝਾਕ। ਮੈਂ ਕਿਹਾ ਇਹ ਤੇ ਬੱਚਾ ਆ ਗਿਆ ਹੋਵੇਗਾ ਘੁੰਮ ਕੇ ਤੇ ਗੋਦੀ 'ਚ ਬਹਿ ਗਿਆ ਹੋਣਾ। ਲੋਕ ਕਹਿੰਦੇ ਅਵਤਾਰ ਹੈ, ਮੈਂ ਤਾਂ ਮੰਨਾਂ ਜੇ ਤ੍ਰੇਤੇ ਦੇ ਰੂਪ ਰਾਮਚੰਦਰ ਦੇ ਰੂਪ ਦੇ ਵਿੱਚ ਮੈਨੂੰ ਦਰਸ਼ਨ ਦੇਣ। ਤੇ ਦਸਵੇਂ ਪਾਤਸ਼ਾਹ ਨੇ ਕਿਹਾ, ਕਹਿੰਦੇ ਪੰਡਤ ਜੀ ਅੱਖਾਂ ਬੰਦ ਕਰੋ। ਅੱਖਾਂ ਬੰਦ ਕੀਤੀਆਂ। ਥੋੜੇ ਸਮੇਂ ਬਾਅਦ ਕਹਿੰਦੇ ਪੰਡਤ ਜੀ ਅੱਖਾਂ ਖੋਲੋ। ਕਹਿੰਦਾ ਜਦੋਂ ਮੈਂ ਅੱਖਾਂ ਖੋਲੀਆਂ, ਭਗਵਾਨ ਰਾਮ ਦੇ ਰੂਪ ਦੇ ਵਿੱਚ ਸਾਹਮਣੇ ਖੜੇ ਸੀ। ਫਿਰ ਮੈਂ ਕਿਹਾ, ਮੇਰਾ ਸ਼ੰਕਾ ਦੂਰ ਹੋ ਗਿਆ। ਫਿਰ ਮੈਂ ਕਿਹਾ ਕਿਉਂ ਨਾ ਮੈਂ ਦੁਆਪਰ ਦੇ ਅਵਤਾਰ ਦੇ ਵੀ ਦਰਸ਼ਨ ਕਰ ਲਾਂ। ਮੈਂ ਕਿਹਾ ਮਹਾਰਾਜ ਮੈਨੂੰ ਸ਼੍ਰੀ ਕ੍ਰਿਸ਼ਨ ਦੇ ਰੂਪ ਦੇ ਵਿੱਚ ਵੀ ਦਰਸ਼ਨ ਦਿਓ। ਮਹਾਰਾਜ ਕਹਿੰਦੇ ਅੱਖਾਂ ਬੰਦ ਕਰ। ਪੰਡਤ ਨੇ ਅੱਖਾਂ ਬੰਦ ਕੀਤੀਆਂ। ਕਹਿੰਦੇ ਪੰਡਤ ਜੀ ਅੱਖਾਂ ਖੋਲੋ। ਜਦੋਂ ਅੱਖਾਂ ਖੋਲੀਆਂ, ਭਗਵਾਨ ਕ੍ਰਿਸ਼ਨ ਦੇ ਰੂਪ ਦੇ ਵਿੱਚ ਬਾਲ ਗੋਬਿੰਦ ਰਾਏ ਪੰਡਤ ਸ਼ਿਵਦੱਤ ਦੀਆਂ ਅੱਖਾਂ ਦੇ ਸਾਹਮਣੇ ਖੜੇ ਆ। ਬੋਲੋ ਸਤਨਾਮ
ਸ਼੍ਰੀ waheguru.
ਤੇ ਪੰਡਤ ਸ਼ਿਵਦੱਤ ਕਹਿੰਦਾ ਰਾਣੀ ਮੈਣੀ ਮੇਰੇ ਵਾਰੇ ਨਿਆਰੇ ਹੋ ਗਏ, ਮੇਰੀ ਕਿਸਮਤ ਬਦਲ ਗਈ, ਮੇਰੀ ਜ਼ਿੰਦਗੀ ਬਦਲ ਗਈ, ਤੇਰੀਆਂ ਕੁੱਖਾਂ ਵੀ ਹਰੀਆਂ ਹੋ ਜਾਣਗੀਆਂ। ਤੂੰ ਗੁਰੂ ਗੋਬਿੰਦ ਸਿੰਘ ਨੂੰ ਚੇਤੇ ਕਰ। ਰਾਣੀ ਮੈਣੀ ਮਹਿਲਾਂ ਵਿੱਚ ਬੈਠੀ ਯਾਦ ਕਰਦੀ ਹੈ। ਕੀ ਕਹਿੰਦੀ ਹੈ? ਜਾਂਦੀ ਹੈ ਜਾਨ ਜੀ, ਸਤਿਗੁਰ ਜੀ ਦਰਸ਼ਨ ਦੇਵੋ। ਜਾਂਦੀ ਹੈ ਜਾਨ ਜੀ, ਸਤਿਗੁਰ ਜੀ ਦਰਸ਼ਨ ਦੇਵੋ।
ਜਾਂਦੀ ਐ ਜਾਨ ਜੀ, ਸਤਿਗੁਰ ਜੀ ਦਰਸ਼ਨ ਦੇ ਦੋ।
ਹਾਂ
ਜਾਂਦੀ ਐ ਜਾਨ ਜੀ, ਸਤਿਗੁਰ ਜੀ ਦਰਸ਼ਨ ਦੇ ਦੋ।
ਬੋਲਿਓ, ਜਾਂਦੀ ਹੈ। ਆਪਣੀ ਵਾਰੀ ਦਾ ਨਾ ਬੀਬੀਓ ਖਿਆਲ ਰੱਖਿਆ ਕਰੋ, ਤੀਜਾ ਹਿੱਸਾ ਤੁਹਾਡਾ ਹੈ। ਜਾਂਦੀ ਹੈ ਬਿਰਹੋਂ ਨੇ ਖਾਲੀ ਹੁਣ ਤਾਂ, ਬਿਰਹੋਂ ਨੇ ਖਾਲੀ ਹੁਣ ਤਾਂ, ਬਿਰਹੋਂ ਨੇ ਖਾਲੀ ਹੁਣ ਤਾਂ, ਬਿਰਹੋਂ ਨੇ ਖਾਲੀ ਹੁਣ ਤਾਂ,
ਬਿਰਹੋਂ ਨੇ ਖਾਲੀ ਹੁਣ ਤਾਂ, ਬਿਰਹੋਂ ਨੇ ਖਾਲੀ ਹੁਣ ਤਾਂ, ਬਿਰਹੋਂ ਨੇ ਖਾਲੀ ਹੁਣ ਤਾਂ, ਬਿਰਹੋਂ ਨੇ ਖਾਲੀ ਹੁਣ ਤਾਂ, ਬਿਰਹੋਂ ਨੇ
ਬਿਰਹੋਂ ਨੇ ਖਾਲੀ ਹੁਣ ਤਾਂ ਪਲ ਦੀ ਮਹਿਮਾਨ ਜੀ, ਸਤਿਗੁਰ ਜੀ ਦਰਸ਼ਨ ਦੇਵੋ, ਜਾਂਦੀ ਹੈ ਜਾਨ ਜੀ, ਸਤਿਗੁਰ ਜੀ ਦਰਸ਼ਨ ਦੇਵੋ।
ਜਾਂਦੀ ਹੈ ਜਾਨ ਜੀ, ਸਤਿਗੁਰ ਜੀ ਦਰਸ਼ਨ ਦੇਵੋ।
ਹਾਂ,
ਜਾਂਦੀ ਹੈ ਜਾਨ ਜੀ, ਸਤਿਗੁਰ ਜੀ ਦਰਸ਼ਨ ਦੇਵੋ।
ਸਤਿਗੁਰ ਜੀ ਦਰਸ਼ਨ ਦੇ, ਜਾਂਦੀ ਹੈ।
ਜਾਨ ਜੀ, ਸਤਿਗੁਰ ਜੀ ਦਰਸ਼ਨ ਦੇਵੋ।
ਮਾਂ ਰਾਣੀ ਮੈਣੀ ਯਾਦ ਕਰਦੀ ਹੈ। ਇੱਕ ਦਿਨ ਸੁਭਾਵਕ ਗੁਰੂ ਕਲਗੀਧਰ ਪਾਤਸ਼ਾਹ ਸਾਥੀਆਂ ਨਾਲ ਖੇਡਦੇ ਖੇਡਦੇ ਰਾਣੀ ਮੈਣੀ ਦੇ ਮਹਿਲਾਂ ਵੱਲ ਨੂੰ ਆ ਗਏ। ਰਾਣੀ ਮੈਣੀ ਚੌਂਕੜਾ ਮਾਰ ਕੇ ਚੇਤੇ ਕਰਦੀ ਹੈ ਤੇ ਮਹਾਰਾਜ ਰਾਣੀ ਮੈਣੀ ਦੀ ਗੋਦੀ ਵਿੱਚ ਬੈਠ ਕੇ ਕਹਿੰਦੇ ਆ, ਮਾਂ ਮੈਂ ਆ ਗਿਆ। ਤੋਂ ਮਾਂ ਸੁਣਿਆ ਨਾ ਕੰਨਾਂ ਨੇ, ਰਾਣੀ ਮੈਣੀ ਦਾ ਮਨ ਟਿਕ ਗਿਆ, ਖੁਸ਼ ਹੋ ਗਈ, ਕਿਉਂਕਿ ਪੁੱਤਰ ਨਹੀਂ ਸੀ ਕੋਈ, ਬਾਲਕ ਨਹੀਂ ਸੀ ਘਰ ਦੇ ਵਿੱਚ, ਨਾ ਕੋਈ ਧੀ ਸੀ। ਜਦੋਂ ਓਤਰੀ ਕੁੱਖ ਨੂੰ ਕੋਈ ਮਾਂ ਕਹਿ ਕੇ ਆਵਾਜ਼ ਮਾਰਦੇ, ਜਿਵੇਂ ਸਦੀਆਂ ਬਾਅਦ ਬੰਜਰ ਜ਼ਮੀਨ ਦਾ ਸੀਨਾ ਪਾੜ ਕੇ ਕੋਈ ਫੁੱਲ ਆਇਆ ਹੋਵੇ, ਜਿਵੇਂ ਜੁਗਾਂ ਬਾਅਦ ਮਾਰੂਥਲ ਦੇ ਟਿੱਬਿਆਂ ਦੇ ਵਿੱਚ ਅੰਬਰਾਂ ਦਾ ਸੀਨਾ ਪਾੜ ਕੇ ਮੋਲੇ ਧਾਰ ਮੀਂਹ ਡਿੱਗ ਪਿਆ ਹੋਵੇ, ਐਉਂ ਮਨ ਟਿਕ ਗਿਆ, ਸ਼ਾਂਤ ਹੋ ਗਿਆ। ਮਾਂ ਜਦੋਂ ਮਾਂ ਕਿਹਾ ਨਾ, ਅੱਖਾਂ ਖੋਲੀਆਂ, ਗੋਦੀ 'ਚ ਬੈਠੇ ਐ, ਚਿੱਤ ਭਰ ਗਿਆ, ਦਿਲ ਭਰ ਗਿਆ, ਰੂਹ ਭਰ ਗਈ, ਰੂਹ ਨੂੰ ਸਕੂਨ ਮਿਲ ਗਿਆ।
ਤੇ ਕਹਿਣ ਲੱਗੀ, ਪਾਤਸ਼ਾਹ, ਮਾਂ ਕਹਿ ਦਿੱਤਾ, ਹੁਣ ਮੈਨੂੰ ਪੁੱਤਰ ਦਿਓ। ਮਹਾਰਾਜ ਕਹਿਣ ਲੱਗੇ, ਮਾਂ ਤੈਨੂੰ ਕਿੱਦਾਂ ਦਾ ਪੁੱਤਰ ਚਾਹੀਦਾ? ਉਹ ਕਹਿੰਦੀ, ਤੁਹਾਡੇ ਵਰਗਾ ਹੋਵੇ। ਤੇ ਦਸਵੇਂ ਪਾਤਸ਼ਾਹ ਕਹਿੰਦੇ, ਜੇ ਮੇਰੇ ਵਰਗਾ ਚਾਹੀਦਾ, ਲੈ ਅੱਜ ਤੋਂ ਬਾਅਦ ਮੈਂ ਤੇਰਾ ਪੁੱਤ ਬਣ ਕੇ ਹੀ ਰਹੂੰਗਾ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।